ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। Harvail Gill Dairy farming YouTube channel ਵਿੱਚ ਤੁਹਾਡਾ ਸਵਾਗਤ ਹੈ। ਸਾਰੇ ਸੱਜਣਾਂ ਨੂੰ ਰਿਕੁਐਸਟ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਨੂੰ ਔਨ ਕਰ ਲਿਓ, ਤਾਂ ਜੋ ਆਉਣ ਵਾਲੀਆਂ ਨਵੀਆਂ video notification time to time ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਇੱਥੇ ਫਾਰਮ ਤੇ ਵਿਜ਼ਿਟ ਕਰਨ ਲਈ ਪਿੰਡ ਜੋੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਨਾਲ ਲੱਗਦੇ ਪਿੰਡ ਵੱਡੇ ਸਭਰਾ, ਹਰੀਕੇ ਪੱਤਨ, ਨਵਾਂ ਪੁਲ, ਕੋਟ ਬੁੱਢਾ। ਫੋਨ ਨੰਬਰ ਨੜਿੰਨਵੇਂ ਜ਼ੀਰੋ ਤਰੇਹਠ ਬਿਆਸੀ ਜ਼ੀਰੋ ਪੱਚੀ। ਤਰੀਕ ਹੈਗੀ ਅੱਜ ਤੀਹ ਦਸ ਦੋ ਹਜ਼ਾਰ ਪੱਚੀ। ਤੇ ਇੱਕ ਤੁਹਾਨੂੰ ਜਿਹੜਾ ਬਿਲਕੁਲ ਜਿਹੜੇ ਡੌਗ ਸ਼ੌਕੀਨ ਨੇ ਜਾਂ ਡੌਗ ਲਵਰ ਨੇ, ਤਾਂ ਇੱਕ pomeranian ਦੇ ਦੋ ਜਿਹੜੇ ਪੱਪ ਤੁਹਾਨੂੰ ਜ਼ਰੂਰ ਦਿਖਾਵਾਂਗੇ। ਇੱਕ ਮੇਲ ਆ, ਇੱਕ ਫੀਮੇਲ ਆ। ਬਹੁਤ ਸੋਹਣੇ ਨੇ, ਸਾਫ ਸੁਥਰੇ ਨੇ ਆ। ਬਾਕੀ ਜਿਹੜੀ ਇਹਨਾਂ ਦੀ ਏਜ ਆ, ਤਕਰੀਬਨ ਡੇਢ ਕੁ ਮਹੀਨਾ ਹੋ ਗਈ ਆ। ਫੀਮੇਲ ਬਿਲਕੁਲ ਕੰਨ ਖੜੇ ਕਰ ਗਈ ਆ, ਮੇਲ ਵੀ ਜਿਹੜਾ ਦੋ ਚਾਰ ਦਿਨ ਦੇ ਵਿੱਚ ਬਿਲਕੁਲ ਕੰਨ ਸਿੱਧੇ ਕਰ ਜੂਗਾ। ਇਹਦਾ ਮਦਰ ਫਾਦਰ ਆਪਣੇ ਕੋਲੇ ਆ। ਆ ਦੇਖੋ ਜੀ, ਬਾਕੀ ਪੂਛ ਬਿਲਕੁਲ ਇਹਨਾਂ ਦੀ ਕੁੰਡੀ ਆ ਗਈ। ਬੱਚੇ ਥੋੜੇ ਜਿਹੇ ਪਿੰਜਰੇ ਦੇ ਕਾਰਨ ਡਰਦੇ ਨੇ, ਤੇ ਖੋਲ ਕੇ ਵੀ ਤੁਹਾਨੂੰ ਜਿਹੜਾ ਬਾਹਰ ਕੱਢ ਕੇ ਜ਼ਰੂਰ ਦਿਖਾਉਂਦੇ ਆ। ਆ ਦੇਖੋ ਜੀ, ਫੀਮੇਲ ਆ ਤੇ ਇਹ ਮੇਲ ਆ। ਇਹਦਾ ਬਹੁਤ ਸੋਹਣੇ ਆ। ਛੱਡ ਦੋ ਦੋਵਾਂ ਨੂੰ ਪੁੱਤਰ। ਆ ਦੇਖੋ ਜੀ, ਇਹ ਫੀਮੇਲ ਆ ਤੇ ਇਹ ਮੇਲ ਆ। ਇਧਰ ਆਓ। ਰੇਟ ਜਿਹੜਾ ਬਿਲਕੁਲ ਇਹਨਾਂ ਦਾ ਜਾਇਜ਼ ਆ। ਫੀਮੇਲ ਦਾ ਪੈਂਤੀ ਸੌ ਤੇ ਮੇਲ ਦਾ ਪੰਤਾਲੀ ਸੌ, ਦੋਵਾਂ ਚੋਂ ਮਾਨਤਾਨ ਕੀਤਾ ਜਾਊਗਾ। ਫੋਨ ਨੰਬਰ ਨੜਿੰਨਵੇਂ ਜ਼ੀਰੋ ਤਰੇਹਠ ਬਿਆਸੀ ਜ਼ੀਰੋ ਪੱਚੀ ਤੇ ਕੰਟੈਕਟ ਕਰ ਸਕਦੇ ਹੋ। ਸਾਰੇ ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।